ਹਾਂਜੀ ਤੁਸੀਂ ਸਾਰਿਆਂ ਨੇ 3 ਦਸੰਬਰ ਨੂੰ ਕੀ ਹੋਇਆ ਉਹਦੇ ਗਵਾਹ ਗਵਾਹ ਉਸਦੇ ਕਿ ਕਿਹੋ ਜੀ ਪਲਾਨਿੰਗ ਸੀ ਸਰਕਾਰ ਦੀ ਲੋਕਾਂ ਦਾ ਰੋਸ ਸੀ ਕਿ ਕਾਲੇ ਪਾਣੀ ਜਿਵੇਂ ਜਸਕੀਰਤ ਜੀ ਉਰਾਣੇ ਕਿਹਾ ਕਿ ਦਰਿਆ ਸਾਡੇ ਨੇ ਪਲੀਜ਼ ਵੈਚ ਨਾ ਬੋਲੋ ਜੀ ਦਰਿਆ ਸਾਡੇ ਨੇ ਇਹ ਦਰਿਆ ਕਿਸੇ ਹੋਰ ਦੇ ਨਹੀਂ ਗੇ ਇਹ ਕਿਸੇ ਇੰਡਸਟਰੀ ਦੇ ਨਹੀਂ ਗੇ ਸਹੀ ਗੱਲ ਹੈ ਔਰ ਉਹਦਾ ਸਭ ਤੋਂ ਵੱਡਾ ਰਾਖਾ ਕੌਣ ਹੋਣਾ ਚਾਹੀਦਾ ਹੈ ਲੋਕਾਂ ਦੇ ਰਿਪ੍ਰেজੈਂਟੇਟਿਵ ਕੌਣ ਨੇ ਸਰਕਾਰ ਹੈ ਜੀ ਤੇ ਸਰਕਾਰ ਨੇ ਉਸ ਦਿਨ ਕੀ ਕੀਤਾ ਕਿ ਇਸ ਕਾਲੇ ਪਾਣੀ ਦੇ ਮਸਲੇ ਨੂੰ ਹੈਵਾਈ ਕਰਨ ਲਈ ਲੈਂਡ ਆਰਡਰ ਦਾ ਮਸਲਾ ਬਣਾ ਦਿਓ ਉਹਨਾਂ ਦੀ ਸੰਰਖਣ ਤੁਹਾਡੇ ਕੋਲੇ ਵੀਡੀਓ ਮਿਲ ਚੁੱਕੇ ਨੇ ਸਾਰਿਆਂ ਕੋਲੇ ਉਹਨਾਂ ਦੀ ਸਰਕਾਰ ਦੀ ਹਿਫਾਜ਼ਤ ਪੁਲਿਸ ਦੀਆਂ ਗੱਡੀਆਂ ਅੱਗੇ ਪਿੱਛੇ ਨੇ ਔਰ ਬੰਦੇ ਇਕੱਠੇ ਕੀਤੇ ਗਏ ਉੱਥੇ ਔਰ ਇਧਰ ਸਾਡੇ ਚੋਂ ਜਿਹੜੇ ਬੰਦਿਆਂ ਦਾ ਇੱਕ ਗੁੱਸਾ ਸੀ ਕਿ ਆਪਾਂ ਬੰਦ ਕਿਉਂ ਨਾ ਕਰੀਏ ਉਹਨਾਂ ਨੇ ਉੱਥੇ ਜਾਣਾ ਸੀ ਲੜਾਈ ਹੋਣੀ ਸੀ ਉਹਨਾਂ ਨੇ ਭੱਜ ਪੁੱਜ ਜਾਣਾ ਸੀ ਇੱਕ ਦੋ ਬੰਦੇ ਮਾਰੇ ਜਾਂਦੇ ਜਾਂ ਫਟੜ ਹੁੰਦੇ ਲਾਅ ਐਂਡ ਆਰਡਰ ਦਾ ਮਸਲਾ ਕ੍ਰੀਏਟ ਕਰੋ ਅਸੀਂ ਅੰਦਰ ਚਲੇ ਜਾਵਾਂਗੇ ਕੁਝ ਸਾਡੇ ਪੰਜਾਬ ਦੇ ਨੌਜਵਾਨ ਅੰਦਰ ਚਲੇ ਜਾਣਗੇ ਤੇ ਕਾਲੇ ਪਾਣੀ ਤੇ ਗੱਲਬੰਦ ਹੋ ਜੇ ਇਹ ਸਰਕਾਰ ਦੀ ਪਲੈਨਿੰਗ ਸੀ ਹੁਣ ਤੁਸੀਂ ਕਹੋਗੇ ਇਹਦਾ ਸਬੂਤ ਕੀ ਹੈ ਸਬੂਤ ਤੁਹਾਨੂੰ ਆ ਅਗਲੇ ਜਿਹੜੀਆਂ ਗੱਲਾਂ ਦੱਸੀਆਂ ਦੱਸਦੇ ਆ ਸਾਡੇ ਨਾਲ ਉਸ ਦਿਨ ਪੰਜਾਬ ਗਵਰਨਮੈਂਟ ਨੇ ਗੱਲ ਕੀਤੀ ਗੱਲ ਕੀ ਕੀਤੀ ਜੀ ਕਿ ਸਾਨੂੰ 2 ਦਿਨ ਦੇ ਦਿਓ ਬਹਾਦਰ ਕੇ ਲਈ ਤੇ 7 ਦਿਨ ਦੇ ਦਿਓ ਤਾਜਪੁਰ ਵਾਲਾ ਔਰ ਫੋਕਲ ਪੁਆਇੰਟ ਲਈ ਇਨਾਂ ਨੇ ਕੀਤਾ ਕਿ ਉਸ ਤੋਂ ਬਾਅਦ ਕੀਤਾ ਇਹ ਕਿ ਦੋ ਦਿਨਾਂ ਬਾਅਦ ਸਰਕਾਰ ਦਾ ਵਾਅਦਾ ਸੀ ਨਾ ਇਹ ਸਰਕਾਰ ਦੇ ਵਾਅਦੇ ਹੁੰਦੇ ਕਿ ਉਹਨਾਂ ਨੂੰ ਤੋੜ ਦਿੱਤਾ ਜਾਵੇ ਜਾ ਕੇ ਪੰਜਾਬ ਪੋਲਿਊਸ਼ਨ ਬੋਰਡ ਦੇ ਚੀਫ ਤੋਂ ਇੱਕ ਬਿਆਨ ਦਵਾਇਆ ਸੀ ਇਹਨਾਂ ਨੇ ਲੈਟਰ ਆਰਡਰ ਕਰਤਾ ਇੱਕ ਲੈਟਰ ਇੱਕ ਆਰਡਰ ਕਰਤਾ ਪਾਸ ਕਿ ਜੀ ਜੇ ਜਿਵੇਂ ਬਾਦ ਆਪਣਾ ਤਾਜਪੁਰ ਰੋਡ ਵਾਲਾ ਤੇ ਫੋਕਲ ਪੁਆਇੰਟ ਵਾਲਾ ਜੋ ਆਰਡਰ ਲੈ ਕੇ ਆਏ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੋਂ ਸਟੇ ਆਲਾ ਜੇ ਲੈ ਆਉਣਗੇ ਤਾਂ ਫਿਰ ਬੰਦ ਨਹੀਂ ਹੋਊ ਹੁਣ ਤੁਹਾਨੂੰ ਜਸਕੀਰਤ ਜੀ ਨੇ ਦੱਸਿਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕੋਈ ਸਟੇ ਦਿੱਤਾ ਹੀ ਨਹੀਂ ਸੀ ਉਸ ਦਿਨ ਵੀ ਅਸੀਂ ਇਹੀ ਕਹਿ ਰਹੇ ਸੀ ਔਰ ਜੱਜ ਨੇ ਇਹ ਹਿਸਟੋਰਿਕਲੀ ਪਹਿਲੀ ਵਾਰੀ ਹੋਇਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਇਸ ਗੱਲ ਨੂੰ ਪਲੀਜ਼ ਨੋਟ ਕਰਿਓ ਜੇ ਅੰਡਰਲਾਈਨ ਹੈ ਆਪਣੇ ਦੇਸ਼ ਕਦੇ ਵੀ ਤਰੀਕਾਂ ਪਿੱਛੇ ਪੈਂਦੀਆਂ ਨੇ ਕੋਰਟ ਦੀਆਂ ਅੱਗੇ ਨਹੀਂ ਹੁੰਦੀਆਂ ਜਦੋਂ ਜੱਜ ਨੂੰ ਇਹਨਾਂ ਨੇ ਖੁਦ ਉੱਤੇ ਖੜ ਕੇ ਐਕਸਪਲੇਨ ਕੀਤਾ ਤਾਂ ਜੱਜ ਨੇ ਜਿਹੜੀ 20 ਮਾਰਚ ਦੀ ਤਾਰੀਖ ਸੀ ਉਹਨੂੰ ਆ 23 ਦਸੰਬਰ ਦੀ ਕਰਤਾ ਪਤਾ ਕਿਉਂ ਕਿਉਂਕਿ ਉਹਦੇ ਆਰਡਰ ਨੂੰ ਗਲਤ ਇੰਟਰਪ੍ਰੀਟ ਕਰ ਰਹੇ ਆ ਪੰਜਾਬ ਪੋਲਿਊਸ਼ਨ ਬੋਰਡ ਤੇ ਪੰਜਾਬ ਸਰਕਾਰ ਉਹਨਾਂ ਨੇ ਸਪੈਸ਼ਲੀ ਖੁੱਲ ਕੇ ਸਿੱਧਾ ਕਿਹਾ ਕਿ ਬਿਲਕੁਲ ਨਹੀਂ ਜੇ ਤੁਸੀਂ ਬੰਦ ਕਰੋਗੇ ਪਾਣੀ ਪਾਉਣਾ ਉਸ ਤੋਂ ਬਾਅਦ ਤੁਹਾਡੇ ਤੇ ਸਖਤ ਐਕਸ਼ਨ ਨਹੀਂ ਹੋਊਗਾ ਜੇ ਤੁਸੀਂ ਬੰਦ ਨਹੀਂ ਕਰ ਰਹੇ ਤਾਂ ਤੁਹਾਡੇ ਤੇ ਸਖਤ ਐਕਸ਼ਨ ਹੋਊਗਾ ਸਖਤ ਐਕਸ਼ਨ ਕਰਨਾ ਕਿਹਨੇ ਆ ਸਰ ਕਿਹਨੇ ਕਰਨਾ ਹੈ ਪੰਜਾਬ ਗਵਰਨਮੈਂਟ ਨੇ ਤੇ ਪੰਜਾਬ ਗਵਰਨਮੈਂਟ ਤਾਂ ਖੁਦ ਕਾਲਾ ਕਰ ਰਹੀ ਹੈ ਉਹਨਾਂ ਨਾਲ ਰਲਈ ਹੋਈ ਹੈ ਹੁਣ ਮੈਨੂੰ ਦੱਸੋਗੀ ਅਸੀਂ ਪੁੱਛਿਆ ਜੋ ਉਹਨਾਂ ਦੇ ਰਿਪ੍ਰেজੈਂਟੇਟਿਵ ਗਵਰਨਮੈਂਟ ਦੇ ਸਾਡੇ ਨਾਲ ਗੱਲ ਕਰ ਰਹੇ ਸੀ ਅਸੀਂ ਉਹਨਾਂ ਨੂੰ ਪੁੱਛਿਆ ਕਿ ਏਡੀਸੀ ਸਾਹਿਬ ਜ਼ਰਾ ਦੱਸ ਦਿਓਗੇ ਤੁਸੀਂ ਉਸ ਦਿਨ ਸਾਡੇ ਨਾਲ ਗੱਲ ਕੀਤੀ ਐ ਕਿ ਤੁਹਾਡੀ ਕਾਨੂੰਨੀ ਰਾਏ 2 ਦਿਨ ਬਾਅਦ ਤੇ 7 ਦਿਨ ਬਾਅਦ ਕਲੀਅਰ ਹੋ ਗਈ ਐ ਚੁੱਪ ਬਿਲਕੁਲ ਚੁੱਪ ਪਹਿਲਾਂ ਤਾਂ ਉਹ ਮਿਲੇ ਦੀ ਜਦੋਂ ਮੈਂ ਫੋਨ ਤੇ ਗੱਲ ਕੀਤੀ ਤਾਂ ਚੁੱਪ ਫਿਰ ਇਹਨਾਂ ਨੇ ਉਹਨੂੰ ਕਲੀਅਰ ਕੀਤਾ ਕਿ ਦੇਖੋ ਆ ਨੈਸ਼ਨ ਗ੍ਰੀਨ ਇੰਟਰਵਿਊ ਨਾਲ ਲਿਖਿਆ ਤਾਂ ਚੁੱਪ ਹੁਣ ਮੈਨੂੰ ਦੱਸੋ ਇਹ ਪੰਜਾਬ ਸਰਕਾਰ ਐ ਇਹ ਲੋਕਾਂ ਦੀ ਰਾਖੀ ਐ ਇਹ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਲੀ ਸਰਕਾਰ ਹੈ ਜੋ ਖੁਦ ਖਰਾਬ ਕਰਨਾ ਚਾਹੁੰਦੀ ਹੈ ਚਾਹੁੰਦੀ ਕਿ ਲਾਅ ਐਂਡ ਆਰਡਰ ਦਾ ਮਸਲਾ ਹੋ ਜੇ ਲੜਾਈ ਹੋ ਜੇ ਬਹੁਤ ਸਾਰੇ ਬੰਦੇ ਅੰਦਰ ਚਲੇ ਜਾਣ ਕਤਲਗਾਰਤ ਕਰਕੇ ਔਰ ਇਹ ਕਾਲੇ ਪਾਣੀ ਦੇ ਉੱਤੇ ਚਾਦਰ ਪਾ ਦਿਓ ਇਹ ਹੈ ਪੰਜਾਬ ਗਵਰਨਮੈਂਟ ਦਾ ਅਸਲ ਰੁਖ ਹੁਣ ਅਸੀਂ ਸਾਰਿਆਂ ਨੇ ਇਹ ਡਿਸਾਈਡ ਕੀਤਾ ਕੋਈ ਪੰਜਾਬ ਗਵਰਨਮੈਂਟ ਅੱਗੇ ਅਪੀਲ ਸ਼ਫੀਲ ਨਹੀਂਗੀ ਅਸੀਂ ਲੋਕਾਂ ਦਾ ਜੋ ਰੋਜ਼ੀ ਲੋਕਾਂ ਜੋ ਚਾਹੁੰਦੇ ਨੇ ਆਪਦੇ ਦਰਿਆ ਬਚਾਉਣਾ ਇਹ ਕੱਲੇ ਉਤਲੇ ਪਾਣੀ ਦੀ ਗੱਲ ਵੀ ਨਹੀਂ ੇਠਲੇ ਪਾਣੀ ਦੀ ਵੀ ਹੈ ਔਰ ਇਹ ਕੱਲੇ ਬੁੱਡੇ ਨਾਲੇ ਤੱਕ ਵੀ ਸੀਮਤ ਨਹੀਂ ਕਿਉਂਕਿ ਬੁੱਢਾ ਨਾਲਾ ਹੈ ਬੁੱਢਾ ਨਾਲਾ ਮੇਨ ਹੈ ਬਟ ਉਸ ਤੋਂ ਬਾਅਦ ਸੰਗਿਆ ਵਾਲੀ ਡਰੇਨ ਵੀ ਹੈ ਹੰਸਲਾ ਨਦੀ ਵੀ ਹੈ ਤੁੰਗਪਾਣ ਵਾਲੀ ਵੀ ਹੈ ਕਿੰਨੇ ਕਿੰਨੇ ਮਰਜੀ ਗੇ ਲੋਰ ਫੈਕਟਰੀਜ਼ ਜੋ ਰਿਵਰਸ ਮੋਰ ਕਰਕੇ ਥੱਲੇ ਪਾਣੀ ਪਾਰੀਆਂ ਨੇ ਜੀਰੇ ਵਾਲੀ ਬੰਦ ਕਰਾਈ ਸੀ ਹੋਰ ਕਿੰਨੀਆਂ ਨੇ ਸੋ ਸਾਡੀ ਇੱਕ ਸਾਡੀ ਲੜਾਈ ਕੱਲੀ ਇੱਥੋਂ ਤੱਕ ਸੀਮਤ ਨਹੀਂ ਸੀ 노 ਡਾਊਟ ਬੁੱਢਾ ਦਰਿਆਵ ਦੇ ਚ ਮੇਨ ਸੀ ਪਰ ਕੀ ਇਹ ਬਾਕੀ ਜਗ੍ਹਾ ਤੇ ਜਿਹੜੇ 10 ਕਰੋੜ ਲੀਟਰ ਪਾਣੀ ਦੇ ਕਾਨੂੰਨੀ ਫੈਸਲੇ ਨੂੰ ਮੰਨਣ ਲਈ ਮੁਨਕਰ ਹੋ ਗਈ ਪੰਜਾਬ ਗਵਰਨਮੈਂਟ ਕੀ ਅਗਲੀਆਂ ਗੱਲਾਂ ਮੰਨੂਗੀ ਸੋ ਅਸੀਂ ਇਹ ਗਵਰਨਮੈਂਟ ਵਗੈਰਾ ਦੀਆਂ ਛੱਡੀਆਂ ਗੱਲਾਂ ਜਿਨ੍ਹਾਂ ਨੇ ਗਵਰਨਮੈਂਟ ਬਣਾਈ ਹੈ ਅਸੀਂ ਉਹਨਾਂ ਲੋਕਾਂ ਕੋਲੇ ਜਾਵਾਂਗੇ ਟੋਟਲ ਇੱਕ ਲਾਮਬੰਦੀ ਹੋਊਗੀ ਔਰ ਅਸੀਂ ਇਹ ਤੁਹਾਨੂੰ ਦਾਅਵੇ ਨਾਲ ਆਣੇ ਆ ਲੋਕਾਂ ਦੇ ਵੱਲੋਂ ਕਿ ਜਾਂ ਤਾਂ ਇਹ ਸਰਕਾਰ ਰਹੀ ਤਾਂ ਵੀ ਇਹ ਮੁੱਦਾ ਮੇਨ ਰਹੂਗਾ ਨਹੀਂ ਤਾਂ ਜੋ ਅਗਲੀ ਸਰਕਾਰ ਬਣੂਗੀ ਉਹਦੇ ਚ ਕਾਲੇ ਪਾਣੀ ਦਾ ਮੁੱਦਾ ਸਾਰੇ ਫੈਸਲਾ ਹੋਊਗਾ ਸਭ ਤੋਂ ਅੱਗੇ ਹੋਊਗਾ ਔਰ ਅਸੀਂ ਲੋਕਾਂ ਨੂੰ ਜਾ ਕੇ ਦੱਸਣਾ ਸਾਡਾ ਇੱਕ ਵਹਿਣ ਤੁਰੂਗਾ ਇਸ ਕਾਲੇ ਪਾਣੀ ਦੇ ਵਹਿਣ ਨੂੰ ਬੰਦ ਕਰਨ ਲਈ ਸਾਡਾ ਵਹਿਣ ਕਿੱਥੋਂ ਸ਼ੁਰੂ ਹੋਊਗਾ ਔਰ ਪੰਜਾਬ ਦੇ ਕਿਹੜੇ ਇਲਾਕਿਆਂ 'ਚ ਹੁੰਦਾ ਹੋਇਆ ਆਊਗਾ ਇਹ ਵੀ ਤੁਹਾਨੂੰ ਦੱਸਾਂਗੇ ਔਰ ਬਹੁਤ ਜਲਦੀ ਇਹ ਕਰਦੇ ਹੋਇਆ ਸੀ 13 April ਨੂੰ ਅਨੰਦਪੁਰ ਸਾਹਿਬ ਵਸਾਖੀ ਵਾਲੇ ਦਿਨ ਪੂਰੀ ਸਟੇਜ ਲਾ ਕੇ ਪੂਰੇ ਲੋਕਾਂ ਨੂੰ ਨਾਲ ਲੈ ਕੇ ਇਹ ਆਵਾਜ਼ ਦੇਵਾਂਗੇ ਕਿ ਜੋ ਪੰਜਾਬ ਦੇ ਪਾਣੀਆਂ ਦਾ ਰਾਖਾ ਨਹੀਂ ਹੋ ਸਕਦਾ ਉਹ ਸਰਕਾਰ ਨੂੰ ਰਹਿਣ ਦਾ ਕੋਈ ਹੱਕ ਨਹੀਂ ਉਹਦਾ ਕਾਰਨ ਕਿ ਪੰਜਾਬ ਦੀ ਪਛਾਣ ਚਾਹੇ ਪਹਿਲਾਂ ਹੋਵੇ ਸਪਤ ਸਿੰਧੂ ਬਾਚੋ ਵੇ ਪੰਚਨਾਥ ਜਾ ਪੰਜਾਬ ਪਾਣੀਆਂ ਨਾਲ ਹੈ ਜਿਹੜਾ ਪੰਜਾਬ ਦੀ ਪਛਾਣ ਹੀ ਪਾਣੀਆਂ ਨਾਲ ਹੈ ਜੇ ਉਹਦੇ ਪਾਣੀ ਖਰਾਬ ਹੋ ਗਏ ਤਾਂ ਫੇਰ ਸਾਡਾ ਸਾਡੀ ਹੋਣ ਦੀ ਨਹੀਂ ਤੇ ਆਪਦੀ ਹੋਣ ਦੀ ਲੜਾਈ ਅਸੀਂ ਬਹੁਤ ਵਾਰੀ ਕਿਹਾ ਇਹਨਾਂ ਨੂੰ ਇਹ ਮੰਨਣ ਨੂੰ ਤਿਆਰ ਨਹੀਂ ਤਾਂ ਫੇਰ ਜਿਨ੍ਹਾਂ ਨੇ ਇਹਨਾਂ ਨੂੰ ਭਾਇਆ ਉਹਨਾਂ ਦੀ ਕਚਹਿਰੀ ਚ ਲੈ ਕੇ ਜਾਣਾ ਜਿਹਦਾ ਨਮੂਨਾ 31 ਦਸੰਬਰ ਨੂੰ ਦਿਖਾਤਾ ਸੀ ਔਰ ਇਹਨਾਂ ਨੂੰ ਬੇਨਤੀਆਂ ਨਹੀਂ ਕਰਨੀਆਂ ਹੌਣ ਇਨਾਂ ਨੂੰ ਕਹਿਣਾ ਹੈ ਜਾਂ ਤਾਂ ਇਹ ਕਰੋ ਜਾਂ ਫਿਰ ਜਾਓ ਜੋ ਗੱਲ ਹੋਊਗੀ ਲੋਕਾਂ ਦੀ ਮਰਜ਼ੀ ਨਾਲ ਹੋਊਗੀ ਔਰ ਲੋਕਾਂ ਦੀ ਮਰਜ਼ੀ ਇਹ ਹੈ ਕਿ ਸਭ ਤੋਂ ਅਵਲ ਜਿਹੜਾ ਮੁੱਦਾ ਹੈ ਪੰਜਾਬ ਦਾ ਉਹ ਕਾਲੇ ਪਾਣੀਆਂ ਦਾ ਹੈ ਉਹ ਰਹੂਗਾ ਮੇਂ ਬਾਕੀ ਤੁਸੀਂ ਉਸ ਦਿਨ ਵੇਖਿਆ ਸੀ ਜੇ ਅਸੀਂ ਉਸ ਵਹਿਣ ਨੂੰ ਜਿਹੜਾ ਕਿ ਤੁਸੀਂ ਮੈਨੂੰ ਇਹ ਦੱਸੋ ਇਹ ਇਹ ਛਾਉਣੀ ਬਣਾਉਣਾ ਸੀ ਪੰਜਾਬ ਨੂੰ ਅਸੀਂ ਮਾਰਨ ਆ ਰਹੇ ਸੀ ਕਿਸੇ ਨੂੰ ਅਸੀਂ ਬਗਾਵਤ ਕਰਨ ਆ ਰਹੇ ਸੀ ਸਰਫੇ ਕਹਿਣਾ ਆ ਰਹੇ ਸੀ ਨਾ ਕਿ ਆਰਡਰ ਹੋ ਚੁੱਕੇ ਨੇ ਆ ਪਏ ਕਾਗਜ਼ਾਤ ਆਰਡਰ ਹੋ ਚੁੱਕੇ ਨੇ ਇਹਨਾਂ ਨੂੰ ਬੰਦ ਕਰੋ ਔਰ ਉਹਨਾਂ ਬੰਦਿਆਂ ਨੂੰ ਜੋ ਲਿਆ ਕੇ ਭਾਇਆ ਗਿਆ ਲਾਰਡ ਆਰਡਰ ਦਾ ਮਸਲਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਇਸ ਸਰਕਾਰ ਦੀ ਮਨਛਾ ਸਮਝ ਲਓ ਵਾਰ-ਵਾਰ ਅਸੀਂ ਬੋਲੇ ਸਾਢੇ 25 ਬੰਦੇ ਹੋ ਸਕਦੇ ਨਹੀਂ ਗਲਤ ਬੰਦੇ ਹੋ ਸਕਦੇ ਨਹੀਂ ਲੜਾਈ ਬਣਾਈ ਜਾ ਸਕਦੀ ਹੈ ਹੋਰ ਰੂਪ ਦਿੱਤਾ ਜਾ ਸਕਦਾ ਹੈ ਸਰਕਾਰ ਦੀ ਉਦਨ ਪਰ ਸਖ ਕੋਸ਼ਿਸ਼ ਸੀ ਜਵੇਂ ਸਾਡੇ ਬੰਦਿਆਂ ਨੂੰ ਫੜਿਆ ਗਿਆ ਲੱਖੇ ਦੀ ਗੱਡੀ ਤੋੜੀ ਗਈ ਸਾਡੇ ਤੁਹਾਡੇ ਸਾਹਮਣੇ ਖੜੇ ਹੋ ਕੇ ਡੀਸੀਪੀ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਨਾ ਔਰ ਮਾਫੀ ਮੰਗੀ ਸੀ ਪੁਲਿਸ ਵੱਲੋਂ ਸਾਰੇ ਅੰਦੋਲਨਕਾਰੀਆਂ ਤੋਂ ਆ ਬੈਠੇ ਨੇ ਬੇਬੇ ਜੀ ਇਹਨਾਂ ਨਾਲ लाठी ਚਾਰਜ ਹੋਇਆ ਕਿਉਂ ਹੋਇਆ ਵੀ ਕੀ ਗੁਨਾਹ ਕੀਤਾ ਸੀ ਇਹਨਾਂ ਨੇ ਕਿ ਇਹਨਾਂ ਦੀ ਇਹਦੀ ਲੱਖੇ ਦੀ ਗੱਡੀ ਤੋੜੀ ਗਈ ਹੈ ਕੀ ਕੀਤਾ ਸੀ ਇਹਨੇ ਕਿੰਨੇ ਮੁੰਡੇ ਸਾਡੇ ਪਹਿਲਾਂ ਹੀ ਚੱਕਲੇ ਰੋਮਣ ਉਹ ਜੀਰਾ ਫੈਕਟਰੀ ਵਾਲਾ ਮੁੰਡਾ ਪਹਿਲਾਂ ਹੀ ਚੱਕ ਲਿਆ ਕੀ ਗੁਨਾਹ ਕੀਤਾ ਸੀ ਉਹਨੇ ਤਿੰਨ ਤਿੰਨ ਦਿਨ ਪਹਿਲਾਂ ਅਸੀਂ ਨਿਕਲ ਗਏ ਡਾਕਟਰ ਸਾਹਿਬ ਡਾਕਟਰ ਸਾਹਿਬ ਨੂੰ ਲੈ ਗਏ ਚੱਕ ਕੇ ਹਰ ਇੱਕ ਬੰਦਾ ਖੈਰਾ ਜੀ ਹੈ ਨਹੀਂ ਐ ਤੇ ਉਹਨਾਂ ਦੇ ਘਰੇ ਪਹਿਲਾਂ ਰੇਡ ਮਾਰਤੀ ਕਿੰਨੇ ਸਾਡੇ ਫਰੀਦਕੋਟ ਦੇ ਬੰਦਿਆਂ ਨੇ ਇੱਕ ਇੱਕ ਦਿਨ ਪਹਿਲਾਂ ਪੁਲਿਸ ਘਰੇ ਬੈ ਗਈ ਜਾ ਕੇ ਕਿੰਨੇ ਗੁਰੂ ਘਰਾਂ 'ਚ ਜਾ ਕੇ ਪੁਲਿਸ ਨੇ ਕਿਹਾ ਅਨਾਉਂਸਮੈਂਟ ਨਹੀਂ ਹੋਊਗੀ ਓਏ ਸੌਰਿਓ ਅਸੀਂ ਕਰ ਕੀ ਰਹੇ ਅਸੀਂ ਇਹੀ ਕਹਿ ਰਹੇ ਹਾਂ ਨਾ ਕਿ ਕਾਲਾ ਪਾਣੀ ਬੰਦ ਹੋਣਾ ਚਾਹੀਦਾ ਔਰ ਤੁਸੀਂ ਕੀ ਕਰ ਰਹੇ ਹੋ ਕਿ ਕਾਲਾ ਪਾਣੀ ਨਹੀਂ ਬੰਦ ਹੋਣਾ ਚਾਹੀਦਾ ਇਹ ਸਾਰੇ ਹਤਕੰਡੇ ਉਸ ਲਈ ਅਪਣਾਏ ਗਏ ਆ ਹੁਣ ਤੁਸੀਂ ਸੋਚ ਲਓ ਲੋਕ ਜਿਨ੍ਹਾਂ ਦੀ ਅਸਲ ਗੱਲ ਹੈ ਜਿਨ੍ਹਾਂ ਕਰਕੇ ਸਰਕਾਰਾਂ ਨੇ ਜਾਂ ਤੁਸੀਂਾਂ ਜਾਂ ਆਸੀਂ ਆ ਉਹ ਲੋਕ ਫੇਰ ਵੀ ਇੱਥੇ ਪਹੁੰਚੇ ਔਰ ਵੱਡੀ ਗਿੰਦੀ ਚ ਪਹੁੰਚੇ ਤੁਸੀਂ ਉਹਨਾਂ ਦਾ ਗੁੱਸਾ ਵੀ ਵੇਖਿਆ ਅਸੀਂ ਕਿਵੇਂ ਰੋਕਿਆ ਉਹਨਾਂ ਨੂੰ ਇਹ ਵੀ ਵੇਖਿਆ ਔਰ ਕਿਉਂ ਰੋਕਿਆ ਤੁਹਾਨੂੰ ਦੱਸਦਾ ਕਿ ਇੱਕ ਪੂਰੇ ਮਸਲੇ ਨੂੰ ਲਾਅ ਐਂਡ ਆਰਡਰ ਦਾ ਮਸਲਾ ਬਣਾਓ ਦੋ ਚਾਰ ਕਤਲ ਹੋਣ ਦਿਓ ਸਾਨੂੰ ਅੰਦਰ ਸਿੱਟੋ ਨਾਲ ਸਾਡੇ ਮੁੰਡਿਆਂ ਨੂੰ ਅੰਦਰ ਸਿੱਟੋ ਗੱਲ ਖਤਮ ਇਹੀ ਹੋ ਰਿਆ ਨਾ ਪੰਜਾਬ ਨਾਲ ਸੋ ਇਹੋ ਜੀ ਸਰਕਾਰ ਨਾ ਕੋਈ ਗੱਲ ਨਹੀਂ ਇਹ ਸਰਕਾਰ ਜਾਊਗੀ ਔਰ ਜੁੜੀ ਸਰਕਾਰ ਆਊਗੀ ਉਹ ਇਸ ਮੁੱਦੇ ਤੇ ਆਊਗੀ ਅੱਗੇ ਤੁਹਾਡੇ ਸਵਾਲ ਲੈਵਾਂਗੇ ਉਸ ਤੋਂ ਪਹਿਲਾਂ ਲੱਖਾਂ ਤੁਹਾਡੇ ਨਾਲ ਗੱਲ ਕਰੂਗਾ ਔਰ ਫਿਰ ਸਵਾਲ ਜਵਾਬ ਕਿ ਤੁਸੀਂ ਆਵਾਜ਼ ਨੂੰ ਬੁਲੰਦ ਕਰ ਰਹੇ ਹੋ ਸਭ ਤੋਂ ਪੰਜਾਬ ਦੇ ਅਹਿਮ ਤੇ ਭੱਖ ਦੇ ਮੁੱਦੇ ਦੇ ਉੱਤੇ ਤੁਸੀਂ ਖੜੇ ਹੋ ਅੱਜ ਨਾਲ ਇਹ ਬਹੁਤ ਵਧੀਆ ਗੱਲ ਆ ਤੁਹਾਡਾ ਧੰਨਵਾਦ ਆ ਤੇ ਉਸ ਤੋਂ ਬਾਅਦ ਮੈਂ ਆਪਣੀ ਗੱਲਬਾਤ ੁੱਡੇ ਨਾਲੇ ਪ੍ਰਤੀ ਪਾਣੀਆਂ ਪ੍ਰਤੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਦਾ ਸਰਦਾਰ ਦੀਪ ਸਿੰਘ ਡੱਲੇਵਾਲ ਜਿਹੜੇ ਕਿ ਅੱਜ 18ਵੇਂ ਦਿਨ ਭੁੱਖ ਹੜਤਾਲ ਤੇ ਜਾ ਚੁੱਕੇ ਨੇ ਉਹਨਾਂ ਦੀ ਜ਼ਿੰਦਗੀ ਦਾ ਕੋਈ ਪਤਾ ਨਹੀਂ ਉਹਨਾਂ ਲਈ ਅਪੀਲ ਹੈ ਪੰਜਾਬ ਦੇ ਲੋਕਾਂ ਨੂੰ ਹਰਿਆਣੇ ਨੂੰ ਰਾਜਸਥਾਨ ਸਮੁੱਚੇ ਭਾਰਤ ਦੇ ਲੋਕਾਂ ਨੂੰ ਕਿ ਸਾਨੂੰ ਉਸ ਇਨਸਾਨ ਨਾਲ ਖੜਨਾ ਚਾਹੀਦਾ ਹੈ ਜਿਹੜਾ ਇਨਸਾਨ ਸਾਡੀਆਂ ਨਸਲਾਂ ਫਸਲਾਂ ਸਾਡੀਆਂ ਆਉਣਗੇ ਆਲੇ ਦੇ ਵਿਖ ਲਈ ਅੱਜ ਆਪਣੀ ਜ਼ਿੰਦਗੀ ਦਾਤੇ ਲਾ ਚੁੱਕਿਆ ਸੋ ਅੱਗੇ ਜਿਹੜੀ ਆਪਾਂ ਗੱਲਬਾਤ ਕਰਨੀਆਂ ਪਾਣੀਆਂ ਦੀ ਬਾਈ ਅਮਤੋਜ ਨੇ ਜਿਸਕੀਟੀ ਨੇ ਤੁਹਾਨੂੰ ਸਾਹਮਣੇ ਸਾਰਾ ਕੁਝ ਦੱਸਤਾ ਦੇਖੋ ਆ ਸਾਰਾ ਪਲੰਦਾ ਪਿਆ ਆ ਉਹ ਸਾਰੇ ਆਰਡਰ ਨੇ ਜਿਹੜੇ ਐਨਜੀਟੀ ਦੇ ਨੇ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਪੰਜਾਬ ਵਾਲਾ ਸੈਂਟਰਲ ਪ੍ਰਦੂਸ਼ਣ ਬੋਰਡ ਆ ਰੋਕਣ ਵਾਲਾ ਜਿਹੜਾ ਉਹ ਬੋਰਡ ਐ ਸਾਰਿਆਂ ਵੱਲੋਂ ਆਰਡਰ 12 ਅਗਸਤ ਤੋਂ ਲੈ ਕੇ ਸਭ ਤੋਂ ਹੈਰਾਨੀਜਨ ਗੱਲ ਇਹ ਆ ਜਦੋਂ 3 ਤਰੀਕ ਨੂੰ ਇੱਥੇ ਵੱਡਾ ਇਕੱਠ ਹੁੰਦਾ ਲੋਕ ਆਉਂਦੇ ਆ ਸ਼ੌਣੀ ਬਣਾਦਾ ਸਾਰਾ ਲੁਧਿਆਣਾ ਪੰਜਾਬ ਦੇ ਵਿੱਚ ਬੱਖ ਬੱਖ ਥਾਮਾਂ ਦੇ ਬੰਦੇ ਘੇਰੇ ਗਏ ਕੁੱਟੇ ਗਏ ਇੱਕ 70 ਸਾਲ ਦੀ ਬੇਬੇ ਕੁੱਟੀ ਜਾਂਦੀ ਆ ਇਹਦਰ ਮਾਹੌਲ ਬਣਾਇਆ ਜਾਂਦਾ ਕਿ ਪੰਜਾਬੀ ਬਨਾਮ ਪ੍ਰਵਾਸੀ ਬਣਾ ਦਿਓ ਜੀ ਉਹਨਾਂ ਨੂੰ ਪੁਲਿਸ ਰੱਖਿਆ ਦੇ ਕੇ ਸਟੇਜਾਂ ਲਵਾ ਕੇ ਸਾਰਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਡੈਂਗਾਂ ਵਾਲਿਆਂ ਵੱਲੋਂ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਜਿਹੜਾ ਪਾ ਕੇ ਕਾਰਖਾਨੇ ਨਹੀਂ ਇਹ ਕਤਲਖਾਨੇ ਆ ਜਿਹੜੇ 40 ਸਾਲ ਤੋਂ ਸਾਡੇ ਪੰਜਾਬ ਤੇ ਨਾਲ ਰਾਜਸਥਾਨ ਦੇ 8 ਜ਼ਿਲ੍ਹਿਆਂ ਦੇ ਲੋਕਾਂ ਦੇ ਲਗਾਤਾਰ ਕਤਲ ਕਰ ਰਹੇ ਨੇ ਸਾਡੇ ਬੱਚੇ ਮਾਰ ਰਹੇ ਨੇ ਕੁੱਖਾਂ ਦੇ ਬੱਚਾ ਜਾ ਛੋਡੇ ਹੋਰੇ ਜੰਮੇ ਹੋ ਜਵਾਗ ਸਾਡੇ ਮਾਰ ਰਹੇ ਨੇ ਉਹ ਕਤਲਖਾਨੇ ਜਿਹੜੇ ਸ਼ਰਿਆ ਅੰਤਮ ਘਾ ਰਹੇ ਆ ਖੜ ਕੇ ਸਟੇਜਾਂ ਤੇ ਵੀ ਆਓ ਕਿਹੜਾ ਰੋਕੂਗਾ ਅਸੀਂ ਨਹੀਂ ਬੰਦ ਕਰਦੇ ਨਾਲ ਸਰਕਾਰ ਪੂਰਨ ਤੌਰ ਤੇ ਭਰਾਵੋ ਖੜ ਗਈ ਹੈ ਇਹ ਗੱਲ ਅੱਜ ਛੋਡੇ ਰਹੇ ਅਸੀਂ ਪੰਜਾਬ ਦੇ ਲੋਕਾਂ ਨੂੰ ਰਾਸ਼ਤਾਾਂ ਦੇ ਲੋਕਾਂ ਨੂੰ ਸੁਣਾ ਚਾਹੁੰਦੇ ਆ ਵੀ ਇਹਨਾਂ ਨੇ 2 ਦਿਨ ਦਾ ਸਮਾਂ ਲਿਆ ਸੀ ਭਦਰਕੇ ਵਾਲਾ ਬੰਦ ਕਰਾਂਗੇ ਹਫ਼ਤੇ ਦਾ ਸਮਾਂ ਲਿਆ ਸੀਗਾ ਸਰਕਾਰ ਵੱਲੋਂ ਏਬੀਸੀ ਸਰਕਾਰ ਦਾ ਨੁਮਾਇੰਦਾ ਬਣ ਕੇ ਆਇਆ ਸੀ ਵੀ ਅਸੀਂ ਇੱਕ ਹਫ਼ਤੇ 'ਚ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਜਿਹੜਾ ਆਪਣਾ ਤਾਜਪੁਰ ਵਾਲਾ ਤੇ ਜਿਹੜਾ ਫੋਗਲ ਪੁਆਇੰਟ ਵਾਲਾ ਅਸੀਂ ਬੰਦ ਕਰ ਦਿਆ। ਦੇਖੋ ਸਤਿ ਕਿ ਕਿਵੇਂ ਖੜਦੇ ਆ ਸਰਕਾਰ ਨਾਲ। ਜਿਹੜਾ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਹੈ। ਇਹਨਾਂ 2 ਦਿਨਾਂ ਦੇ ਵਿੱਚ ਚਿੱਠੀ ਕੱਢਦਾ। ਕਿਹਨੂੰ ਕੱਢਦਾ? ਬਹਾਦਰਕੇ ਵਾਲਿਆਂ ਨੂੰ ਵੀ ਤੁਸੀਂ ਐਂ ਕਰੋ ਅਸੀਂ ਤੁਹਾਡੇ ਨਾਲ ਆ ਤੁਸੀਂ ਆ ਇਹਨਾਂ ਵਾਂਗੂ ਕੋਈ ਕਾਰਵਾਈ ਕਰ ਲਓ ਤੇ ਸਾਨੂੰ ਸਟੇ ਮਿਲ ਜੇ। ਤੇ ਉਹਨੇ ਤਾਂ ਅਸੀਂ ਆਪਣੀ ਕਾਰਵਾਈ ਰੋਕ ਦਿੰਨੇ ਸਾਫ ਲਫ਼ਜ਼ਾਂ ਵਿੱਚ ਮੈਂ ਸਮਝਾਉਣਾ ਇਹ ਚਿੱਠੀ ਹੋਈਗੀ ਹੈ ਜਿਹੜੀ ਚਿੱਠੀ ਪੰਜਾਬ ਪ੍ਰਦੂਸ਼ਣ ਬੋਰਡ ਵਾਲੇ ਭਾਦਰਕੇ ਵਾਲਿਆਂ ਨੂੰ ਕੱਢ ਰਹੇ ਨੇ ਤੇ ਇਹ ਗੱਲ ਸਾਫ ਹੋ ਗਈ ਉਹ ਸਾਡੀ ਸਮੁੱਚੀ ਟੀਮ ਜਸਕੀਰਤ ਸਿੰਘ ਬੈਠੇ ਆ ਡਾਕਟਰ ਜੀ ਕਪਲ ਰੋੜਾ ਜੀ ਬੈਠੇ ਆ ਜਦੋਂ ਇਹ ਐਨਜੀਟੀ ਦੇ ਵਿੱਚ ਤਰੀਕ ਹੁੰਦੀ ਹੈ ਹੈਰਿੰਗ ਹੁੰਦੀ ਹੈ ਸੁਣਵਾਈ ਹੁੰਦੀ ਹੈ ਉੱਥੇ ਜਾਂਦੇ ਉੱਥੇ ਕੱਲ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਵੀ ਆਹ ਦੇਖੋ ਪੰਜਾਬ ਪ੍ਰਦੂਸ਼ਣ ਬੋਰਡ ਉਹਨਾਂ ਨੂੰ ਇਹ ਕਹਿ ਰਹੇ ਵੇ ਅਸੀਂ ਕੋਈ ਕਰਨ ਨਹੀਂ ਅਸੀਂ ਥੋੜਾ ਜਿਹਾ ਡਿਲੇ ਕਰ ਦਿੰਨੇ ਆ ਤੁਸੀਂ ਇਹ ਤੇ ਸਟੇ ਲੈ ਲਓ ਤਾਂ ਕਿ ਸੋਨੂੰ ਵੀ ਸੌਖਾ ਹੋ ਜੇ ਤੇ ਸਾਨੂੰ ਬੰਦ ਕਰਨ ਦੀ ਨੌਬਤ ਨਾ ਦੇਖੋ ਕਿਵੇਂ ਕੁੱਤੀ ਚੋਰਾ ਰਲਿਆ ਕਿਵੇਂ ਸਾਰੇ ਰਲੇ ਹੋਏ ਨੇ ਬਿਲਕੁਲ ਲੋਕਾਂ ਨੂੰ ਅਸਨਾ ਚਾਹੁੰਦੇ ਆ ਭਰਾਵੋ ਬਿਲਕੁਲ ਇਹ ਸਰਕਾਰ ਮੁੱਕਰ ਚੁੱਕੀ ਹੈ ਵਾਦਾ ਖਲਾਫੀ ਕਰ ਚੁੱਕੀ ਹੈ ਇਹ ਉਹਨਾਂ ਦੀ ਪਿੱਠ ਤੇ ਆ ਕੇ ਖੜ ਗਏ ਡੈਂਗਾ ਵਾਲਿਆਂ ਦੇ ਵੀ ਇਹ ਬੰਦ ਨਹੀਂ ਹੋਣ ਦੇਣੀਆਂ ਜਿਹੜਾ ਪੰਜਾਬ ਦੇ ਲੋਕ ਜਿਵੇਂ ਮਰਜੀ ਮਾਰ ਮਾਰਦੇ ਇਹ ਸਾਫ ਹੋ ਚੁੱਕੀ ਹੈ ਗੱਲ ਆ ਇਸ ਕਰਕੇ ਅਸੀਂ ਅੱਜ ਡੀਕ ਡੀਕ ਕਿਹੜੀ ਕਿੜੀ ਕੇ ਅੱਜ 10 11 ਦਿਨਾਂ ਬਾਅਦ ਆਪਣੀ ਗੱਲਬਾਤ ਤੁਹਾਡੇ ਕੋਲੇ ਆ ਕੇ ਰੱਖੀ ਐ ਵੀ ਸਰਕਾਰ ਭਵੰਤਮਾਨ ਇਹ ਇਹ ਹੁਣ ਇਹ ਪਾਣੀਆਂ ਦਾ ਰਾਖਾ ਖਵਾਉਂਦਾ ਸੀ ਇਹ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਖਵਾਉਂਦਾ ਸੀ ਇਹ ਪੰਜਾਬ ਦਾ ਪੁੱਤ ਨਹੀਂ ਇਹ ਪੰਜਾਬ ਦਾ ਐ ਮੰਨ ਲਓ ਕਿ ਕਾਤਲ ਕਾਲੇ ਪਾਣੀਆਂ ਦਾ ਕਾਲੇ ਪਾਣੀਆਂ ਦਾ ਰਾਖਾ ਬੰਦਾ ਇਹ ਭਵੰਤਮਾਨ ਕਾਲੇ ਪਾਣੀਆਂ ਦਾ ਰਾਖਾ ਬੰਦਾ ਜਿਹੜਾ ਸ਼ਰਿਆਮ ਡਾਈੰਗਾਂ ਦੇ ਹੋਵੇ ਜਾਂ ਇਲੈਕਟ੍ਰੋਪਲੇਟਿੰਗ ਹੋਵੇ ਜਾਂ ਡੈਰੀਆਂ ਹੋਣ ਜਾਂ ਜਿੱਨਾਂ ਸੀਵਰੇ ਦਾ ਗੰਦ ਪੈਂਦਾ ਉਹਨਾਂ ਦੇ ਭਰਾਵੋ ਹੱਕ ਚ ਆ ਕੇ ਖੜ ਗਿਆ ਸਾਫ਼ ਤੌਰ ਤੇ ਇਥੋਂ ਜਿਹੜਾ ਤਿੰਨ ਤਰੀਕ ਦਾ ਵੱਡਾ ਰੋਹ ਬਣਿਆ ਇਕੱਠ ਹੋਇਆ ਉੱਥੇ ਗੱਲਾਂ ਕਰਕੇ ਗਿਆ ਪ੍ਰਸ਼ਾਸਨ ਆਇਆ ਏਡੀਸੀ ਹੁਣ ਏਡੀਸੀ ਆਪਤਾ ਆ ਨਹੀਂ ਗਿਆ ਏਡੀਸੀ ਕਥੌਟੀ ਹੈ ਇੱਕ ਪਾਵਰ ਹੈ ਇੱਕ ਸਰਕਾਰ ਦਾ ਨਮਾਇੰਦਾ ਜਦੋਂ ਸਾਡੇ ਨਮਾਇੰਦਿਆਂ ਨਾਲ ਗੱਲ ਕਰਨ ਆਏ ਏਡੀਸੀ ਤਾਂ ਉਹਨਾਂ ਨੇ ਕਿਹਾ ਕਿ ਰੁਕੋ ਮੈਨੂੰ ਉੱਪਰ ਗੱਲ ਕਰ ਲੈਣ ਦਿਓ ਉੱਪਰ ਮੁੱਖ ਮੰਤਰੀ ਨਾਲ ਗੱਲ ਹੁੰਦੀ ਆ ਕਿ ਸੈਕਟਰੀ ਨਾਲ ਗੱਲ ਹੁੰਦੀ ਆ ਕਿ ਇਹਦੇ ਨਾਲ ਗੱਲ ਕਰਕੇ ਭਰੋਸਾ ਦੇ ਕੇ ਗਿਆ ਉਹ ਲੂਪ 'ਚ ਲੈ ਕੇ ਗੱਲ ਕਰਦਾ ਸਾਰਿਆਂ ਨੂੰ ਭਰੋਸੇ 'ਚ ਲੈ ਕੇ ਉਹਨੇ ਗੱਲ ਕੀਤੀ ਵੀ ਅਸੀਂ ਆਹ 2 ਦਿਨਾਂ 'ਚ ਤੇ ਹਫ਼ਤੇ 'ਚ ਬੰਦ ਕਰ ਦਾਂਗੇ ਅੱਜ ਤਰੀਕ ਹੋ ਗਈ 13 10 ਦਿਨ ਲਾਂਗੇ ਭਰਾਵੋ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਉਲਟਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਜਿਵੇਂ ਬਾਈ ਮਤੋਜ ਨੇ ਕਿਹਾ ਹਰਾਨੀ ਜਨ ਗੱਲ ਆ ਕਿ ਇੱਥੇ ਸਾਲਾਂ ਬੰਦੀ ਕੇਸ ਲੰਮਕਦੇ ਆ ਇਨਸਾਫ ਮਿਲਦਿਆਂ ਨੂੰ 40 40 30 30 ਸਾਲ ਲੱਗ ਜਾਂਦੇ ਆ ਪਰ ਪਹਿਲੀ ਵਾਰੀ ਹੋਇਆ ਕਿ ਐਨਜੀਟੀ ਨੇ ਜਿਹੜੀ 20 ਮਾਰਚ ਤਰੀਕ ਸੀਗੀ ਖਿੱਚ ਕੇ ਉਹ ਝਾੜਾਂ ਪਾਈਆਂ ਤੇ ਪੰਜਾਬ ਪলিউਸ਼ਨ ਬੋਰਡ ਨੂੰ ਦੇ ਇਹਨਾਂ ਸਾਰਿਆਂ ਨੂੰ ਵੀ ਤੁਸੀਂ ਆਹ ਕੀ ਕਰ ਰਹੇ ਹੋ ਤੁਸੀਂ ਇਹਦੀ ਗਲਤ ਧਾਰਨਾ ਪੈਦਾ ਕਰ ਰਹੇ ਹੋ ਤੁਸੀਂ ਗਲਤ ਦਰਸਾ ਰਹੇ ਹੋ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਇਹਦਾ ਜੀ ਸਟੇ ਹੋਈ ਹੋਈ ਹੈ ਉਹਨਾਂ ਨੇ ਸਾਫ਼ ਤੌਰ ਤੇ ਐਨਜੀਟੀ ਨੇ ਕਿਹਾ ਜੱਸ ਸਾਹਿਬ ਨੇ ਕਿਹਾ ਵੀ ਦਿਖਾਓ ਕਿੱਥੇ ਲਿਖਿਆ ਹੈ ਵੀ ਇਹ ਸਟੇ ਹੈ ਇਹਨਾਂ ਨੂੰ ਕੋਈ ਗੱਲ ਨਹੀਂ ਆਈ ਆ ਕੱਲਾ ਕੱਲਾ ਆਰਡਰ ਜੇ ਚਾਹੁੰਦੇ ਆ ਨਾ ਡੈਂਗਾ ਵਾਲੇ ਤੇ ਦੂਜੇ ਤੀਜੇ ਇਹਨਾਂ ਸਾਹਮਣੇ ਆ ਸਿਰਦੇ ਮੇਜ਼ ਤੇ ਲਾ ਜਾ ਕੇ ਪੜਾ ਦਿਓ ਵੀ ਆਹ ਕੁਛ ਹੈ ਤਾਂ ਉੱਥੇ ਇਹਨਾਂ ਨੂੰ ਝਾੜਾਂ ਪੈਣ ਤੋਂ ਬਾਅਦ ਹੁਣ ਗੱਲ ਇੱਥੇ ਖੜ ਗਈ ਭਰਾਵੋ ਆ ਕੇ ਪੰਜਾਬ ਦੇ ਲੋਕਾਂ ਨੂੰ ਪੀਲੇ ਰਾਜਸਥਾਨ ਦੇ ਲੋਕਾਂ ਨੂੰ ਪੀਲੇ ਸਾਨੂੰ ਮਾਰਨਾ ਚਾਹੁੰਦੇ ਸਿੱਧੀ ਸਾਫ ਦਾ ਲੱਗ ਜਾਂਦੀ ਹੈ ਅਸੀਂ ਬਾਰ ਬਾਰ ਕਹਿੰਨੇ ਆ ਇਹ ਮਸਲੇ ਨੂੰ ਕਿਸੇ ਪਿੰਡ ਨਾਲ ਕਿਸੇ ਸ਼ਹਿਰ ਨਾਲ ਕਿਸੇ ਕਿਸਾਨ ਮਜ਼ਦੂਰ ਨਾਲ ਜੋੜ ਕੇ ਦੇਖੋ ਮਸਲਾ ਇਨਸਾਨੀਅਤ ਦਾ ਇਹ ਮਸਲਾ ਮਨੁੱਖਤਾ ਦਾ ਹਰ ਇਨਸਾਨ ਪਾਣੀ ਪੀਂਦਾ ਹੈ ਫੁੱਟਾ ਪੈਸੀ ਧਰਤੀ ਹੈ ਤਾਂ ਪਾਣੀ ਕੈਸ ਸਾਲ ਦਾ ਬਚਿਆ 12-15 ਸਾਲ ਦੀ ਖੇੜਾ ਸਾਡੀ ਪਾਣੀ ਦੀ 12-15 ਮੈਂ ਵੱਧ ਕਹਿ ਰਿਹਾ ਦੋ ਦੋ ਟੋਟੇ ਪਾਇਆ ਇਸ ਦੀ ਮੋਟਰਾਂ ਚ ਮੈਨੂੰ ਪਤਾ ਮੈਂ ਕਿਸਾਨ ਕਿਸਾਨਾਂ ਦੇ ਮੈਂ ਖੇਤੀ ਕਰਦਾ 20 ਫੁੱਟ ਪਾਣੀ ਮੇਰਾ ਪਿੰਡ ਨਹਿਰ ਤੇ ਥੱਲੇ ਗਿਆ ਪੰਜਾਂ ਮਹੀਨਿਆਂ ਚ ਸਾਡੇ ਕੋਲ 10-12 ਸਾਲ ਦਾ ਨਹੀਂ ਸਾਡੇ ਕੋਲ 5-4 ਸਾਲ ਦਾ ਪਾਣੀ ਹੈ ਇਸ ਲਈ ਲੜਾਈ ਬਹੁਤ ਵੱਡੀ ਹੈ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ ਸੱਭਾ ਤੁਹਾਨੂੰ ਬਚਾਉਣ ਦੀ ਲੜਾਈ ਹੈ ਅਸੀਂ ਇਹ ਲੜਾਈ ਲੜਾਂਗੇ ਆਖਰੀ ਸਾਥ ਕਰਾਂਗੇ ਉਹਦੇ ਵੀ ਕਹਤਾ ਸੀ ਅਸੀਂ ਪਹਿਲਾਂ ਵੀ ਕਹਿੰਦੇ ਆਏ ਅਸੀਂ ਅੱਜ ਵੀ ਕਹਿੰਦੇ ਆ ਵੀ ਇਹ ਜ਼ਹਿਰਾਂ ਵੀ ਬੰਦ ਕਰਾਂਗੇ ਇਹ ਭੁੱਲ ਜੋ ਜਿਹੜਾ ਮਰਜ਼ੀ ਕੁਝ ਕਰ ਲੈਣ ਇਹ ਇਹ ਉਹਦੇ ਵੀ ਚੈਲੰਜ ਕੀਤਾ ਸੀ ਕੋਈ ਗੱਲ ਨਹੀਂ ਫੜਿਆ ਗਿਆ ਗੱਡੀਆਂ ਭੰਨੀਆਂ ਬੰਦੇ ਘੇਰੇ ਡਾਂਗਾ ਮਾਰੀਆਂ ਬਹੁਤ ਕੁਝ ਕੀਤਾ ਇਹਨਾਂ ਨੇ ਇੱਥੇ ਜੋ ਮਰਜ਼ੀ ਕਰੋ ਪੰਜਾਬ ਦੇ ਲੋਕੋ ਸੋਡੇ ਚ ਆ ਰਹੇ ਸੋਡੇ ਚ ਆ ਰਹੇ ਆ ਅਸੀਂ ਆ ਸਿਰਫ ਤੇ ਸਿਰਫ ਇਸ ਕਰਕੇ ਅਸੀਂ ਰੁਕੇ ਹੋਏ ਆ ਕਿ ਸਾਡਾ ਇੱਕ ਮੋਰ ਚੌਧਰ ਪਖਿਆ ਹੋਇਆ ਦਲੇਲ ਸਾਹਿਬ ਮਰਨ ਵਰਤੇ ਬੈਠੇ ਆ ਤੇ ਸਾਡੇ ਸ਼ੰਭੂ ਦੇ ਉੱਤੇ ਕਿਸਾਨ ਰੋਜ਼ ਕੁੱਟੇ ਜਾ ਰਹੇ ਆ ਡਾਂਗਾ ਨਾਲ ਅਥਰੂ ਕਹਿੰਦੇ ਗੋਲੇ ਭਰਾਏ ਜਾ ਰਹੇ ਆ ਅਸੀਂ ਸਿਰਫ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕੋਈ ਮੋਰਚਾ ਆਪਸ ਵਿੱਚ ਅਡੂਫਾਟੀ ਕਈ ਮੋਰਚੇ ਖੁੱਲ ਜਾਣ ਤੇ ਉੱਥੇ ਲੋਕ ਅਡੂਫਾਟੀ ਬੰਡੇ ਜਾਂਦੇ ਅਸੀਂ ਜਨਵਰੀ ਤੋਂ ਸ਼ੁਰੂ ਹੋ ਰਹੇ ਆ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਚਾਵਾਂਗੇ ਲੋਕਾਂ ਕੋਲੇ ਜਾਵਾਂਗੇ ਆਹ ਪਾਣੀ ਦੀਆਂ ਬੋਤਲਾਂ ਲੈ ਕੇ ਆ ਪਾਣੀ ਲੈ ਕੇ ਜਾਵਾਂਗੇ ਸੋਨੂੰ ਮੈਂ ਇੱਕ ਅਪੀਲ ਕਰਦਾ ਵੀ ਜਿਹੜੇ ਡਾਂਗ ਵਾਲੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਇਹ ਬੰਦੇ ਜੀ ਝੂਠ ਮਾਰਦੇ ਆ ਸੋ ਨੂੰ ਹੱਥ ਬੰਨ ਕੇ ਬੇਨਤੀ ਆ ਬਾਈ ਨਾਲ ਹੀ ਬਾਹ ਫੜ ਲਿਆ ਕਰੋ ਕਿ ਆਓ ਜੀ ਆਪਾਂ ਚੱਲਦੇ ਆ ਪਾਣੀ ਪੀਓ ਅਸੀਂ ਇਹ ਚੈਲੰਜ ਕਰਦੇ ਆ ਆ ساری ساری ਟੀਮ ਅਸੀਂ ਇਹਨਾਂ ਦੇ ਪੈਰੀ ਹੱਥ ਲਾ ਕੇ ਮਾਫੀ ਮੰਗਾਗੇ ਵੀ ਅਸੀਂ ਗਲਤ ਸੀ ਤੁਸੀਂ ਸਹੀ ਸੀ ਇਹ ਸਾਰਾ ਆਪਣਾ ਟੱਬਰ ਲਿਆ ਕੇ ਜਿਹੜਾ ਪਾਣੀ ਕਹਿੰਦੇ ਸਾਫ਼ ਹੈ ਸਾਰਾ ਟੱਬਰ ਲਿਆਉਣਾ ਉਹਦਾ ਅਸੀਂ ਉੱਥੇ ਆ ਜਾਾਂਗੇ ਵਿੱਚ মিডিਆ ਆ ਜਾਊਗਾ ਉਹ ਪਾਣੀ ਇਹਨਾਂ ਦੇ ਟੱਬਰ ਨੂੰ ਆਪਾਂ 1 ਮਹੀਨਾ ਉੱਥੇ ਰਹਿਣਾ 1 ਮਹੀਨਾ ਇਹ ਪਾਣੀ ਪੀਣਗੇ ਉਹ ਸਾਰਾ ਟੱਬਰ ਸਮੇਤ ਪੀਣਗੇ ਜਿਹੜੇ ਪਾਣੀ ਨੂੰ ਪੀ ਕੇ 40 ਸਾਲ ਤੋਂ ਲੋਕ ਮਰ ਰਹੇ ਨੇ ਜਿਹੜੇ ਕਹਿੰਦੇ ਪਾਣੀ ਸਾਫ਼ ਆ ਇਹ ਬਿਲਕੁਲ ਦੀ ਗਲਤ ਧਾਰਨਾ ਪੇਸ਼ ਕਰ ਰਹੇ ਆ ਕਿ ਪਾਣੀ ਸਾਫ਼ ਹੋ ਜੂ ਜਿਹੜਾ ਕੈਮੀਕਲ ਰਲ ਗਿਆ ਪਾਣੀ ਉਹ ਸਾਫ਼ ਨਹੀਂ ਹੋ ਸਕਦਾ ਕੋਈ ਵਾਇਰਸ ਕੈਂਸਰ ਦਾ ਕੋਈ ਹੋਰ ਆਪਣੇ ਖੂਨ ਚ ਰਚ ਜਾਂਦਾ ਹੈ ਖੂਨ ਦਾ ਸਾਰਾ ਬਦਲ ਕਰ ਦਿੰਦੇ ਆ ਡਾਕਟਰ ਬਦਲ ਦਿੰਦੇ ਆ ਯੋ ਵਾਇਰਸ ਨਿਕਲ ਜਾਂਦਾ ਉਹ ਵਾਇਰਸ ਉਵੇਂ ਹੀ ਰਹਿੰਦਾ ਇਹ ਉਵੇਂ ਹੀ ਆ ਇਹ ਲੱਖ ਵਾਰੀ ਕੀ ਮੈਂ ਕਹਿੰਦਾ ਤੇ ਕਰੋੜਾਂ ਵਾਰੀ ਇਹ ਪਾਣੀ ਸਾਫ਼ ਕਰ ਲੋ ਇਹ ਪਾਣੀ ਚ ਕੈਮੀਕਲ ਨਹੀਂ ਨਿਕਲ। ਸੋ ਮੇਰੀ ਬੇਨਤੀ ਇੰਨੀ ਆ ਅਸੀਂ ਸ਼ੁਰੂ ਹੋ ਰਹੇ ਹਾਂ 1 ਜਨਵਰੀ ਨੂੰ ਹਰ ਜ਼ਿਲ੍ਹੇ ਚ ਹਰ ਪਿੰਡ ਤੇ ਲਾਹ ਬੰਦੀ ਕਰਕੇ ਪੂਰਾ ਪੰਜਾਬ ਜਾਮ ਕਰਾਂਗੇ ਪੂਰਾ ਪੰਜਾਬ ਤੇ ਚੀਕਾ ਮਰਵਾ ਦਾਂਗੇ ਇਹ ਗੱਲ ਕੋਈ ਭੁਲੇਖਾ ਕੱਢ ਦਿਓ ਵੀ ਤੁਸੀਂ ਸਾਨੂੰ ਪਾਣੀ ਯਰਾਂ ਪਾ ਕੇ ਮਾਰ ਦਿਓਗੇ ਜਾਂ ਸਾਨੂੰ ਚੁੱਪ ਰਹਿ ਸਾਡੀਆਂ ਆਵਾਜ਼ਾਂ ਬੰਦ ਕਰ ਦਿਓਗੇ ਜੋ ਤੁਹਾਡੇ ਮਨ ਚ ਆਉਂਦਾ ਕਰਿਓ ਪਰ ਤੁਹਾਨੂੰ ਇਹ ਕਦਾਸਤਾ ਵੀ ਕੱਲਾ ਲੁਧਿਆਣਾ ਹੋਇਆ ਅਸੀਂ ਤੈਨੂੰ ਤਰੀਕ ਨੂੰ ਤੁਰਾ ਡਾਟ ਪੈ ਗਿਆ ਸੀਗਾ ਹੁਣ ਪੂਰਾ ਪੰਜਾਬ ਜਾਮ ਹੋਵੇ ਗੱਲ ਖਿਆਰ ਰੱਖਿਓ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਬਾਈ ਖੜੇ ਹੋ ਜੀ ਹੁਣ ਕੋਈ ਮੌਕਾ ਨਹੀਂ ਨਾ ਸੀ ਕੋਈ ਅਪੀਲ ਕਰਨੀ ਆ ਨਾ ਕੋਈ ਦਲੀਲ ਦੀ ਜਿਵੇਂ ਬਾਈ ਨੇ ਕਿਹਾ ਆ ਸਾਰਾ ਅਪੀਲਾਂ ਦਲੀਲਾਂ ਦੇ ਪਰੰਦੇ ਨੇ ਯਾਰ ਆਪੀਲ ਦਲੀਲ ਵੀ ਛੱਡ ਦਿਓ ਮੈਂ ਕਹਿੰਦਾ ਸਾਰੇ ਅਗਲਾ ਛੱਡ ਦਿਓ ਕੀ ਪਾਣੀ 'ਚ ਜ਼ਹਿਰ ਪਾਉਣਾ ਜਾਇਜ਼ ਹੈ ਦੁਨੀਆ ਭਰ ਦੇ ਵਿੱਚ ਲੋਕਾਂ ਨੇ ਰੌਲੇ ਪਾ ਕੇ ਭਾਰਤ ਦੇ ਵਿੱਚ ਸਾਊਥ ਦੇ ਵਿੱਚ ਲੋਕਾਂ ਨੇ ਹਾਈ ਕੋਰਟਾਂ 'ਚ ਜਾ ਕੇ ਕੇਸ ਇਹ ਜਿਹੜਾ ਬੰਦ ਕਰਤੀਆਂ ਦੁਨੀਆਂ ਦੇ ਵਿੱਚ ਵੱਡੇ ਵੱਡੇ ਦਰਿਆ ਨਦੀਆਂ ਸਾਫ਼ ਕਰਦੇ ਤੇ ਸਾਡੇ ਕਿਉਂ ਨਹੀਂ ਹੋ ਰਿਹਾ ਯਾਰ ਹਰਾਨੀ ਦੀ ਗੱਲ ਹੈ ਇੰਨਾ ਕੋ ਸਾਹਮਣੇ ਵਾਪਰ ਰਿਹਾ ਹੈ ਲੋਕ ਮਰ ਰਹੇ ਹੈ ਕੋਈ ਸਰਕਾਰ ਦੂਜੀ ਗੱਲ ਹਰਾਨੀ ਇਸ ਗੱਲ ਤੋਂ ਹੁੰਦੀ ਹੈ ਸਰਕਾਰਾਂ ਦੀ ਮਜਬੂਰੀ ਹੈ ਆਮ ਆਦਮੀ ਪਾਰਟੀ ਦੀ ਮਜਬੂਰੀ ਹੈ ਕੀ ਮਜਬੂਰੀ ਹੈ ਮੋਟਾ ਫੰਡ ਚੜਦਾ ਚੜਾਵਾ ਚੜਦਾ ਅਗਲੇ ਨੇ ਦਿੱਲੀ ਇਲੈਕਸ਼ਨ ਲੜਨੀ ਹੈ ਤੇ ਅਰਬਾਂ ਰੁਪਇਆ ਇਹਨਾਂ ਨੂੰ ਇਕੱਠਾ ਕਰਨਾ ਡੰਗਾਣਾ ਤੋਂ ਐਵੇਂ ਨਹੀਂ ਇੱਥੇ ਬਾਬੂ ਕੁਮਾਰ ਤੇ ਨਹਿਰ ਵਰਗੇ ਲਿਆ ਕੇ ਸੀਐਮ ਦੀ ਕੋਠੀ 'ਚ ਬਿਠਾਏ ਹੋਏ ਅਗਲੇ ਨੇ ਉਹਦੇ ਸਿਰ ਤੇ ਆ ਉਹ ਸਾਰਾ ਰੁਪਇਆ ਇੱਥੋਂ ਅਰਬਾਂ ਰਕਮਾਂ ਦੀ ਇਹਨਾਂ ਦੀ ਖੇਡ ਹੋਈ ਵੀ ਹੈ ਗੱਲਬਾਤ ਇਹਨਾਂ ਦੀ ਗਿਣੀ ਮਿੱਠੀ ਆ ਕਿ ਅਸੀਂ ਕੁਝ ਬੰਦ ਨਹੀਂ ਕਰਦੇ ਤੁਸੀਂ ਰੁਪਇਆ ਚੜਾਓ ਅਸੀਂ ਦਿੱਲੀ ਇਲੈਕਸ਼ਨ ਲੜਨੀ ਇਹ ਸਾਰਾ ਉਧਰ ਨੂੰ ਲਿਜਾ ਰਹੇ ਆ ਕਹਾਣੀ ਸੋ ਇਸ ਕਰਕੇ ਇਹਦਾ ਜਦੋਂ ਸਮਝਦੇ ਆ ਮਜਬੂਰੀ ਹੈ ਤਾਂ ਪੈਸੇ ਇਕੱਠੇ ਕਰਨੇ ਆ ਡੈਂਗਾਂ ਵਾਲਿਆਂ ਤੋਂ ਪੈਸੇ ਲੈਣੇ ਆ ਖਾਣੇ ਆ ਇਹ ਚਲਾ ਰਹੇ ਆ ਵਿਰੋਧੀਆਂ ਦੀ ਕੀ ਮਜਬੂਰੀ ਹੈ ਐਸ ਵੇਲੇ ਕਾਂਗਰਸ ਕਿੱਥੇ ਆਇਆ ਹੈ ਵੈਸੇ ਵਿਰੋਧੀ ਤੇਰਾ ਭਾਜਪਾ ਆ ਕਿੱਥੇ ਆ ਭਾਈ ਅਕਾਲੀ ਦਲ ਬਾਦਲ ਕਿੱਥੇ ਆ ਉਹ ਕਿ ਚੁੱਪ ਨੇ ਉਹ ਤਾਂ ਆਪਣੇ ਆਪ ਨੂੰ ਇਹ ਦਰਸਾ ਰਹੇ ਆ ਵੀ ਇਹਨਾਂ ਨੂੰ ਲਾਓ ਤੇ ਅਸੀਂ ਆਵਾਂਗੇ ਸਾਨੂੰ ਕੁਰਸੀ ਸਭਾਓ ਸਾਰਾ ਜੋਰ ਜਿੰਨੀਆਂ ਧਿਰਾਂ ਨੇ ਚਾਹੇ ਕਾਲੀ ਦਲਾ ਚਾਹੇ ਕਾਂਗਰਸਾ ਚਾਹੇ ਭਾਜਪਾ ਹੈ ਇਸ ਗੱਲ ਤੇ ਜੋਰ ਲਾਈ ਜਾਂਦੇ ਆ ਕਿ ਅਸੀਂ ਆਉਣਾ ਜੀ ਸਾਨੂੰ ਸੰਭਾ ਦਿਓ ਆ ਮੁੱਦੇ ਤੇ ਚੁੱਪ ਕਿਉਂ ਹੋ? ਮੈਂ ਤੁਹਾਨੂੰ ਵੀ ਬੇਨਤੀ ਕਰਦਾ ਸਾਰਿਆਂ ਪ੍ਰਧਾਨਾਂ ਦੀ ਵਿਰੋਧੀ ਧਰ ਦੇ ਨੇਤਾ ਜਿਹੜੇ ਹੈਗੇ ਉਹਨਾਂ ਲੋਕਾਂ ਦੀ ਤੁਸੀਂ ਇੱਕ ਵਾਰੀ ਜਾ ਕੇ ਇੰਟਰਵਿਊ ਕਰੋ ਪੁੱਛੋ ਵੀ ਤੁਸੀਂ ਚੁੱਪ ਕਿਉਂ ਆ ਜੀ? ਕੀ ਇਹ ਮੁੱਦਾ ਇਹ ਕਾਲੇ ਪਾਣੀ ਦੀ ਟੀਮ ਦਾ ਮੁੱਦਾ? ਇਹ 2-4 ਲੋਕਾਂ ਦਾ ਮੁੱਦਾ ਹੈ ਕਲੇ ਲੁਧਿਆਣੇ ਦਾ ਮੁੱਦਾ ਪੂਰੇ ਪੰਜਾਬ ਦਾ ਮੁੱਦਾ ਹੈ। ਇਹ ਕੱਲਾ ਬੁੱਢਾ ਦਰਿਆ ਛੱਡੋ ਸਤਲੁਜ ਛੱਡੋ ਰਾਵੀ ਵਿਆਹ ਛੱਡੋ ਐ ਇੱਥੇ ਜਿਹੜਾ ਧਰਤੀ 'ਚ ਬੋਰ ਕਰਕੇ ਪਾਈ ਜਾਂਦੇ ਆ ਆ ਜਹਾਗੀਰ ਪਿੰਡ ਰਾਤ ਹੀ ਜਹਾਗੀਰ ਪਿੰਡ ਸਰੂਰ ਦੇ ਵਿੱਚ ਜਹਾਗੀਰ ਪਿੰਡ ਦੇ ਵਿੱਚ ਫੈਕਟਰੀ ਲੱਗੀ ਹੋਈ ਆ ਮੈਨੂੰ ਫੋਨ ਆਇਆ ਮੁੰਡਾ ਉਹਨੇ ਵੀਡੀਓ ਮੈਨੂੰ ਬਣਾ ਕੇ ਭੇਜੀ ਬੋਰਾਾਂ ਦੇ ਵਿੱਚੋਂ ਨਾਲ-ਨਾਲ ਫੈਕਟਰੀ ਝੱਗ ਨਿਕਲਣ ਲੱਗੀ ਜਿਵੇਂ ਜੀਰੇ ਨਿਕਲੀ ਸੀਗੀ ਜਿਵੇਂ ਆ ਕੇ ਆਰ ਬੀ ਐਲ ਫੈਕਟਰੀ ਲੱਗੀ ਸੀ ਧੂਰੀ ਤੇ ਉੱਥੇ ਜ਼ਹਿਰ ਨਿਕਲੀ ਆਸੇ ਪਾਸੇ ਬੋਰਾਾਂ ਦੇ ਵਿੱਚੋਂ ਤੇ ਲੋਕ ਉੱਠ ਕੇ ਖੜੇ ਹੋਏ ਸੀ ਉਹ ਫੈਕਟਰੀ 30 ਸਾਲ 35 ਸਾਲ ਕੇਆਰਬੀਐਲ ਫੈਕਟਰੀਆਂ ਵਰਗੀਆਂ ਜਿਹੜਾਂ ਪਾ ਕੇ ਬੰਦ ਕਰਕੇ ਆਪਣਾ ਮੁਨਾਫਾ ਲੈ ਕੇ ਟੱਪ ਜਾਂਦੀਆਂ ਨੇ ਕਿ ਮਗਰੋਂ ਲੋਕਾਂ ਨੂੰ ਮਰਨ ਲਈ ਉਹ ਪਾਣੀ ਛੱਡ ਦਿੱਤਾ ਜਾਂਦਾ ਇਹ ਇੱਕ ਥਾਂ ਦਾ ਨਹੀਂ ਮਸਲਾ ਨਹੀਂ ਹੈਗਾ ਭਰਾਵੋ ਇਹ ਨਾ ਸੋਚੋ ਵੀ ਕੱਲਾ ਬੁੱਢਾ ਤੇ ਰਿਆ ਸਤਲੋ ਜਾਇਆ ਇਕੱਲਾ ਦੱਖਣੀ ਮਾਲਵਾ ਰਸਤਾਂ ਦਾ ਮਸਲਾ ਪੂਰੇ ਪੰਜਾਬ ਦਾ ਮਸਲਾ ਹੈ ਸੋ ਇਹ ਤੁਹਾਨੂੰ ਦੱਸਦਾ ਵੀ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਸੰਪਰਕਚ ਹੈ ਪੂਰੇ ਪੰਜਾਬ 'ਚ ਅੱਗੇ ਤਾਂ ਅਸੀਂ ਕਹੇ ਸੀ ਇਕੱਲੇ ਦੱਖਣੀ ਮਾਲਵੇ 'ਚ ਯਾਰ ਆਸਤਾਨ ਹੁਣ ਪੂਰਾ ਪੰਜਾਬ ਅਸੀਂ ਜਿਵੇਂ ਬਾਈ ਮਤੋਜ ਨੇ ਕਹਿਤਾ ਕਿ ਜਨਵਰੀ ਤੋਂ ਸ਼ੁਰੂ ਹੈ ਬਸਾਖੀ ਦੇ ਵੱਡਾ ਇਕੱਠ ਹੈ ਵੱਡੇ ਇਕੱਠ ਦੇ ਵਿੱਚ ਅਸੀਂ ਸਮੇਂ 'ਚ ਕਿਹੜੀਆਂ ਸੱਦੇ ਦੇਣੇ ਨੇ ਕੀ ਪ੍ਰੋਗਰਾਮ ਲੀਕਣਾ ਹੈ ਕਿਹੜੇ ਜਾਮ ਕਰਨੇ ਆ ਕਿੱਧਰ ਨੂੰ ਵਧਣਾ ਹੈ ਇਹ ਸਮੇਂ-ਸਮੇਂ 'ਤੇ ਤੁਹਾਨੂੰ ਅਸੀਂ ਦੱਸਦੇ ਰਹਿਵਾਂਗੇ ਬਸ ਮੇਰਾ ਵੀਰ ਉਹਦੇ ਬੇਨਤੀ ਹੈ ਕਿ ਲਾਂਬ ਬੰਦ ਹੋਏ ਇਕੱਠੇ ਹੋ ਕੇ ਪੈਰ ਜਿੱਤੀ ਨਾ ਪਾਇਓ ਜੋ ਮਰਜ਼ੀ ਹੋ ਜੇ ਪੰਜਾਬ ਦੇ ਲੋਕਾਂ ਨਾਲ ਅਸੀਂ ਵਾਦਾ ਕਰਦੇ ਆ ਤੁਹਾਡੇ ਰਾਹੀਂ ਵੀ ਇਹ ਯਾਰਾਂ ਬੰਦ ਕਰਨੀਆਂ ਤੇ ਅਸੀਂ ਆਪਣਾ ਹੀਟਲਾ ਪਾਣੀ ਵੀ ਬਚਾਉਣਾ ਮੁੱਦਾ ਬਹੁਤ ਹੈ